ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jp Zaildar। ਅੱਜ ਆਪਾਂ ਪਹੁੰਚੇ ਹਾਂ ਜੀ ਅ, ਸੰਤ ਮਹਾਤਮਾ ਜੀ ਦੇ ਡੇਰੇ ਦੇ ਵਿੱਚ। ਪਿੰਡ ਹੈਗਾ ਜੀ ਆਲੀਕਾ, ਤਹਿਸੀਲ ਪੈਂਦੀ ਹੈ ਜੀ ਸਰਦੂਲਗੜ੍ਹ ਤੇ ਜ਼ਿਲ੍ਹਾ ਹੈਗਾ ਜੀ ਮਾਨਸਾ। ਤੇ ਸੰਤ ਗੋਪਾਲ ਦਾਸ ਜੀ ਮਹਾਰਾਜ ਜੀ ਕੋਲ ਬੈਠੇ ਆ। ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਅੱਜ ਆਪਾਂ ਤੁਹਾਡੀ ਮੁਲਾਕਾਤ ਸੰਤਾਂ ਜੀ ਨਾਲ ਕਰਵਾਵਾਂਗੇ ਇਸ ਇੰਟਰਵਿਊ ਦੇ ਵਿੱਚ। ਤੇ ਡੇਰੇ ਦੀ ਸੇਵਾ ਦੇ ਨਾਲ ਨਾਲ ਸੰਤ ਜੀ ਜਾਨਵਰਾਂ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਰੱਖਦੇ ਨੇ। ਕਿਹੜੇ ਕਿਹੜੇ ਜਾਨਵਰ ਰੱਖੇ ਹੋਏ ਨੇ ਮਹਾਰਾਜ ਜੀ ਨੇ, ਤੇ ਕੱਲੀ ਕੱਲੀ ਗੱਲ ਆਪਾਂ ਤੁਹਾਨੂੰ ਅ, ਜਾਣਕਾਰੀ ਦਵਾਵਾਂਗੇ, ਤੇ ਤੁਸੀਂ ਬਣੇ ਰਹੋ ਇਸ ਪੂਰੀ ਵੀਡੀਓ ਦੇ ਨਾਲ। ਤੇ ਮਹਾਰਾਜ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਦੇ ਉੱਤੇ।
ਜੀ ਜੀ ਜੀ।
ਤੇ ਮਹਾਰਾਜ ਜੀ, ਆਪਾਂ ਪਿੰਡ ਬਾਰੇ ਤਾਂ ਦੱਸ ਹੀ ਦਿੱਤਾ ਜੀ, ਆਲੀਕਾ ਪਿੰਡ ਹੈ ਜੀ, ਤਹਿਸੀਲ ਸਰਦੂਲਗੜ੍ਹ ਆ ਗਈ ਜੀ ਤੇ ਜ਼ਿਲ੍ਹਾ ਆ ਗਿਆ ਮਾਨਸਾ ਜੀ।
ਜੀ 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 ਜੀ। ਜੀ ਜੀ। ਜੀ।
ਹਾਂਜੀ। ਤੇ ਮਹਾਰਾਜ ਜੀ, ਆਪਾਂ ਨੂੰ ਇਸ ਡੇਰੇ ਦੀ ਸੇਵਾ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਸਾਨੂੰ ਇਹ ਦਸ ਸਾਲ ਹੋ ਗਿਆ ਹੈ ਜੀ।
ਦਸ ਸਾਲ ਹੋ ਗਏ ਜੀ।
ਹਾਂਜੀ।
ਠੀਕ ਹੈ ਮਹਾਰਾਜ ਜੀ। ਤੇ ਮਹਾਰਾਜ ਜੀ, ਆਪਾਂ ਪਹਿਲਾਂ ਜਾਨਵਰਾਂ ਕਣੀ ਚੱਲੀਏ, ਫਿਰ ਆਪਾਂ ਪਿਛੋਕੜ ਬਾਰੇ ਵੀ ਗੱਲ ਕਰਾਂਗੇ ਜੀ।
ਜੀ ਜੀ।
ਠੀਕ ਹੈ ਜੀ। ਮਹਾਰਾਜ ਜੀ, ਜਾਨਵਰਾਂ ਦਾ ਕਿੰਨੇ ਕੁ ਟਾਈਮ ਤੋਂ ਸ਼ੌਂਕ ਹੈਗਾ ਜੀ?
ਸਾਡਾ ਬਚਪਨ ਤੋਂ ਹੀ ਸ਼ੌਂਕ ਹੈ, ਬਾਕੀ ਪਹਿਲਾਂ ਵੱਡੇ ਬਜ਼ੁਰਗਾਂ ਨੂੰ ਸ਼ੌਂਕ ਬਹੁਤ ਸੀ।
ਠੀਕ ਹੈ ਜੀ।
ਬਜ਼ੁਰਗਾਂ ਤੋਂ ਬਾਅਦ ਜਦੋਂ ਡੇਰੇ ਆ ਗਏ, ਫਿਰ ਮੇਰੇ ਗੁਰੂਆਂ ਨੂੰ ਮਹੰਤ ਨਿਰੰਜਨ ਦਾਸ ਮਹਾਰਾਜ ਜੀ, ਡੇਰਾ ਗੁਲਾਬੇ ਵਾਲਾ, ਡੇਰਾ ਕਿਲੀ, ਡੇਰਾ ਰਾਮਗੜ੍ਹ ਸੰਘਰ, ਮਹਾਰਾਜ ਜੀ ਬਹੁਤ ਘੋੜੀਆਂ ਰੱਖਦੇ ਰਹੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਅਗਾਂਹ ਮਹਾਰਾਜ ਜੀ ਨੇ ਫਿਰ ਸਾ- ਸਾਨੂੰ ਵੀ ਸ਼ੌਂਕ ਪਾਇਆ ਵੀ ਘੋੜੀਆਂ ਰੱਖੋ, ਘੋੜੀਆਂ ਰੱਖਣਾ ਰਾਜੇ ਮਹਾਰਾਜ ਦਾ ਕੰਮ ਹੈ, ਆਪਦਾ ਸਰੀਰ ਦੀ ਸਾਂਭ ਸੰਭਾਲ ਵਧੀਆ ਰਹਿੰਦੀ ਹੈ, ਕੰਮ ਸਮੇਂ ਸਿਰ ਕਰਨਾ ਸੋਹਣਾ ਲੱਗਦਾ ਹੈ, ਉੱਠਣਾ, ਧੰਦੇ ਲੱਗਣਾ।
ਜੀ। ਜੀ। ਜੀ।
ਤਾਂ ਬਹੁਤ ਗੁਰੂ ਜੀ ਨੇ ਉਪਰਾਲਾ ਸਾਨੂੰ ਕਰਕੇ ਘੋੜਿਆਂ ਦੇ ਵਿੱਚ ਸਾਨੂੰ ਜੋੜਿਆ।
ਜੀ ਜੀ ਹਾਂਜੀ, ਸੇਵਾ ਬਖਸ਼ੀ ਮੰਨ ਲਓ ਜੀ।
ਜੀ, ਹਾਂਜੀ।
ਜੀ ਜੀ। ਤੇ ਮਹਾਰਾਜ ਜੀ, ਆਪਣੇ ਫਾਰਮ ਦੇ ਵਿੱਚ ਹੁਣ ਕਿੰਨੇ ਕੁ ਮਤਲਬ ਕਿ ਲੈ ਲਾ ਘੋੜੇ ਘੋੜੀਆਂ ਹੈਗੀਆਂ, ਜਿਹੜੇ ਜਾਨਵਰ ਕਿੰਨੇ ਆ ਜੀ?
ਹੁਣ ਜੀ ਹੈਗੇ ਨੇ ਸੱਤ ਸੱਤ ਨੇ ਜੀ ਹੁਣ ਇਸ ਟਾਈਮ।
ਠੀਕ ਹੈ ਜੀ, ਸੱਤ ਅੱਠ ਜਾਨਵਰ ਨੇ ਜੀ।
ਹਾਂਜੀ ਹਾਂਜੀ, ਪੰਜ ਗੁਜ਼ਰ ਗਏ ਸੀ ਆਪਣੇ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ ਜਿਹੜਾ ਮਤਲਬ ਕਿ ਲਾ ਲਓ ਅਹ, ਜਾਨਵਰਾਂ ਨੂੰ ਗੁਜ਼ਰਿਆਂ ਨੂੰ ਜੀ ਉਹਨੂੰ?
ਉਹਨਾਂ ਨੂੰ ਸੱਤ ਲੋਹੜੀ ਤੋਂ ਤਕਰੀਬਨ ਪੰਦਰਾਂ ਕੁ ਦਿਨ ਪਹਿਲਾਂ ਗੁਜ਼ਰੇ ਆ ਜੀ, ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਗੁਜ਼ਰ ਗਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਜਿਹੜਾ ਦੋਸਤੋ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨਾਂ ਜਿਹੜੀ ਫੋਟੋ ਹੈਗੀ ਹੈ, ਜਿਹੜੇ ਸੰਤਾਂ ਜੀ ਕੋਲ ਪਹਿਲਾਂ ਵੱਡਾ ਘੋੜਾ ਸੀਗਾ, ਮਹਾਰਾਜ ਜੀ ਕੀ ਨਾਮ ਸੀਗਾ ਜੀ ਉਹਨਾਂ ਦਾ?
ਜਿਉਣਾ।
ਜਿਉਣਾ ਜੀ। ਜਿਹੜਾ ਜਿਉਣਾ ਘੋੜਾ ਸੀਗਾ ਤੇ ਕੁੰਡੀ ਵਾਲੇ ਉਹਦੇ ਕੰਨ ਸੀਗੇ ਬਹੁਤ ਵਧੀਆ ਤੇ ਹਾਈਟ ਵੀ ਬਹੁਤ ਵਧੀਆ ਸੀਗੇ। ਤੇ ਸੰਤਾਂ ਨੇ ਜਿਹੜਾ ਮ- ਮੇਰੇ ਖਿਆਲ ਦੇ ਵਿੱਚ ਘਰ ਜੰਮ ਸੀਗਾ ਜੀ ਉਹ?
ਨਹੀਂ ਜੀ, ਮੈਂ ਲਿਆ ਸੀ ਸੂ ਹਾਂ, ਸੂਰਤੀਏ ਤੋਂ ਲਿਆ ਸੀ।
ਛੋਟਾ ਛੋਟਾ ਹੀ ਲਿਆ ਸੀਗਾ, ਸੂਰਤੀ ਤੋਂ ਲਿਆ ਸੀਗਾ।
ਹਾਂਜੀ
ਠੀਕ ਹੈ ਜੀ। ਅਹ ਛੋਟਾ ਬਛੇਰਾ ਹੀ ਲਿਆ ਸੀਗਾ ਜੀ।
ਹਾਂਜੀ, ਛੋਟਾ ਬਛੇਰਾ।
ਠੀਕ ਹੈ ਜੀ। ਤੇ ਇਹ ਸੰਤਾਂ ਜੀ ਕੋਲ ਜਿਹੜਾ ਵੱਡਾ ਘੋੜਾ ਹੁੰਦਾ ਸੀਗਾ ਜੀ ਜਿਉਣਾ, ਤੇ ਜਿਹੜਾ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ ਹੈਗਾ, ਤੇ ਬਹੁਤ ਹੀ ਵਧੀਆ ਤਕੜਾ ਸੀਗਾ, ਮਤਲਬ ਕਿ ਲਾ ਲਓ ਕੁੰਡੀ ਵਾਲੇ ਕੰਨ ਸੀ, ਹਾਈਟ ਹੂਟ ਹਰ ਪੱਖੋਂ ਬਹੁਤ ਵਧੀਆ ਸੀ। ਤੇ ਉਹ ਸੰਤਾਂ ਜੀ ਦੇ ਜਿਹੜੇ ਚਾਰ ਪੰਜ ਜਾਨਵਰ ਨਾ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਜਿਹੜੇ ਮਤਲਬ ਕਿ ਲਾ ਲਓ ਹੋ ਗਏ ਸੀਗੇ ਪੂਰੇ। ਤੇ ਮਹਾਰਾਜ ਜਿਹੜਾ ਹੁਣ ਆਪਣੇ ਕੋਲੇ ਇਸ ਟਾਈਮ ਘੋੜਾ ਹੈਗਾ ਜੀ, ਕੀ ਨਾਮ ਹੈ ਜੀ, ਕਿੰਨੀ ਇਹਦੀ ਹਾਈਟ ਹੈ ਜੀ?
ਜੀ, ਇਹ ਜੀ ਸੂਰਜ ਘੋੜਾ ਜੀ।
ਠੀਕ ਹੈ ਜੀ।
ਹਾਥੀ ਘੋੜੇ ਦਾ ਬੱਚਾ ਭਾਗਸਾਰ ਵਾਲੇ ਦਾ।
ਅੱਛਾ, ਹਾਥੀ ਘੋੜੇ ਦਾ ਡਾਇਰੈਕਟ ਬੱਚਾ ਜੀ ਉਹਦਾ।
ਡਾਇਰੈਕਟ ਬੱਚਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਹਾਈਟ ਹੈਗੀ, ਕੱਦ ਕਿੰਨਾ ਜੀ ਇਹਦਾ?
ਹਾਈਟ ਜੀ ਸਾਨੂੰ ਯਾਦ ਨਹੀਂ, ਆਪਣੇ ਉਧਰ ਲਿਖੀ ਹੋਈ ਪੋਸਟਰ 'ਤੇ, ਕਦਾ ਪੜ੍ਹਿਓ ਜਾਂ ਪੁੱਤ ਪੜ੍ਹ ਕੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਹ ਹੈ
ਅਠਾਹਠ ਅਠਾਹਠ ਪਲੱਸ ਹੈ ਜੀ, ਅਠਾਹਠ ਪਲੱਸ, ਠੀਕ ਹੈ, ਠੀਕ ਠੀਕ ਹੈ, ਚਲੋ ਕੋਈ ਗੱਲ ਨਹੀਂ ਜੀ।
ਹਾਂ ਜੀ, ਅਠਾਹਠ ਪਲੱਸ ਹੈ ਜੀ। ਅਸੀਂ ਅਨਪੜ੍ਹ ਹੀ ਭੁੱਲ ਜਾਂਦੇ ਚੀਜ਼।
ਠੀਕ ਹੈ ਜੀ।
ਹਾਂਜੀ।
ਅਠਾਹਠ ਪਲੱਸ ਦੋਸਤੋ ਜਿਹੜੀ ਇਸ ਘੋੜੇ ਦੀ ਹਾਈਟ ਹੈ ਤੇ ਹ- ਹਾਥੀ ਘੋੜੇ ਦਾ ਡਾਇਰੈਕਟ ਬੱਚਾ, ਤੁਹਾਨੂੰ ਪਤਾ ਹਾਥੀ ਘੋੜਾ ਜਿਹੜਾ ਸੱਤਰ ਪਲੱਸ ਹੀ ਸੀਗਾ ਤੇ ਸੱਤਰ ਦੇ ਕੋਲ ਹੀ ਇਹ ਜਾ ਪਹੁੰਚਿਆ ਹੈਗਾ। ਤੇ ਮਹਾਰਾਜ ਜੀ ਇਹਨੂੰ ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਆਏ ਨੂੰ ਜੀ ਡੇਰੇ ਦੇ ਵਿੱਚ?
ਮੇਰੇ ਕੋਲੇ ਦਸ ਮਹੀਨੇ ਹੋਣ ਵਾਲੇ ਹੈ ਜੀ।
ਦਸ ਮਹੀਨੇ ਹੋ ਗਏ ਜੀ।
ਹਾਂਜੀ।
ਠੀਕ ਹੈ ਜੀ। ਤੇ ਫਿਰ ਮਹਾਰਾਜ ਜੀ ਇਹਦੀ ਸਟੱਡ ਸਰਵਿਸ ਸ਼ੁਰੂ ਹੈ ਜੀ ਇਹਦੀ?
ਹਾਂਜੀ।
ਠੀਕ ਹੈ ਜੀ।
ਜੀ।
ਤੇ ਆਪਾਂ ਫੀਸ ਕਿੰਨੀ ਰੱਖੀ ਹੋਈ ਹੈ ਜੀ ਇਹਦੀ?
ਫੀਸ ਇਕੱਤੀ ਹਜ਼ਾਰ ਰੁਪਈਆ ਫੀਸ ਰੱਖੀ ਹੈ ਜੀ, ਬਾਕੀ ਸੰਗਤ ਦੀ ਸ਼ਰਧਾ, ਕੋਈ ਕਿਵੇਂ ਕਰ ਜਾਂਦਾ ਹੈ।
ਠੀਕ ਹੈ ਜੀ।
ਸੰਤ ਜਿਹੜਾ ਕੋਈ ਮਰਜ਼ੀ ਹੈ ਸੰਗਤ ਦੀ।
ਠੀਕ ਹੈ ਜੀ। ਚਲੋ ਜਿਵੇਂ ਕੋਈ ਵੱਧ ਘੱਟ ਕੋਈ ਦੋ ਰੁਪਏ ਦੇ ਜਾਂਦਾ ਤਾਂ ਵੀ ਚਲੋ ਹੋ ਜਾਂਦਾ ਜੀ।
ਹਾਂ ਹਾਂ ਹਾਂਜੀ, ਪਰ ਫੀਸ ਸਾਡੀ ਇਕੱਤੀ ਹਜ਼ਾਰ ਰੁਪਈਆ ਤੋਂ ਘੱਟ ਨਹੀਂ ਸੀ।
ਠੀਕ ਹੈ ਜੀ, ਫੀਸ ਇਕੱਤੀ ਹਜ਼ਾਰ ਰੁਪਏ।
ਹਾਂ ਹਾਂਜੀ।
ਠੀਕ ਹੈ ਜੀ। ਤੇ ਮਹਾਰਾਜ ਜੀ ਜੇ ਆਪਾਂ ਦੇਖੀਏ ਇਹਦਾ ਨਾ ਜੀ ਹਿੱਕ ਪੁੜਾ ਜਿਹੜਾ ਬਣਤਰ ਹੈ ਜਿਹੜਾ ਬਹੁਤ ਤਕੜਾ ਜੀ ਇਹਦਾ।
ਬੜਾ ਮਜ਼ਬੂਤ ਘੋੜਾ ਜੀ।
ਹਾਂਜੀ, ਬਹੁਤ ਮਜ਼ਬੂਤ ਹੈ, ਜਿਵੇਂ ਹਾਥੀ ਇਹਦਾ ਪਿਓ ਸੀਗਾ ਬਸ ਉਸੇ ਤਰ੍ਹਾਂ ਹੀ ਆਪਾਂ ਮੰਨਦੇ ਹਾਂ ਜੀ।
ਹਾਂ ਹਾਂਜੀ। ਸੇਮ ਹੀ ਜੀ, ਸੇਮ। ਹਾਂਜੀ।
ਹਾਂਜੀ ਹਾਂਜੀ ਹਾਂਜੀ। ਦੂਰੋਂ ਆਉਂਦਾ ਦੇਖੋ ਕਿੱਡਾ ਮਤਲਬ ਕਿ ਜ਼ਬਰਦਸਤ ਲੱਗਦਾ ਨਾ ਜੀ।
ਹਾਂ ਹਾਂ ਹਾਂਜੀ ਹਾਂਜੀ।
ਤੇ ਜਿਹੜਾ ਸੁੰਬ ਸੰਬ ਹੈਗਾ ਜੀ ਬਹੁਤ ਤਕੜਾ ਇਹਦਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਅ, ਬੱਚੇ ਜਿਹੜੇ ਇਹਦੇ ਜਾਨਵਰ ਜਾਂ ਬੱਚੇ ਕਿਹੋ ਜਿਹੇ ਆ ਰਹੇ ਇਹਦੇ?
ਬੱਚਿਆਂ ਦੇ ਸਾਰੇ ਵੈਸੇ ਜਿਹੜੇ ਅਸੀਂ ਕੋਈ ਸਾਨੂੰ ਫੋਟੋ ਵੇਖੀਆਂ ਜਾਂ ਅਸੀਂ ਬੱਚੇ ਵੇਖੇ ਹੈ, ਬੱਚੇ ਦੇ ਸਾਰੇ ਸਪੋਰਟਲੈਕਸ ਆਉਂਦੇ ਨੇ, ਚੰਗੇ ਬੱਚੇ ਆਉਂਦੇ ਵਧੀਆ।
ਠੀਕ ਹੈ ਜੀ। ਅੱਛਾ, ਬੱਚੇ ਸਪੋਰਟਲੈਸ ਆਉਂਦੇ ਜੀ।
ਹਾਂ, ਬੱਚੇ ਸਪੋਰਟਲੈਕਸ ਆਉਂਦੇ ਨੇ।
ਠੀਕ ਹੈ ਜੀ।
ਕੋਈ ਕਿਸੇ ਵਿਰਲੇ ਬੱਚੇ ਦਾ ਹੋ ਸਕਦਾ ਕੋਈ ਮਾੜਾ ਮੋਟਾ ਦਾਣਾ ਆ ਗਿਆ, ਕਿਉਂਕਿ ਸਪੋਰਟ ਇਹਦੇ ਹੈਗਾ ਘੋੜੇ ਦੇ ਸਪੋਰਟ ਹੈਗਾ।
ਸਪੋਰਟ ਆ ਜੇ, ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ, ਹਾਂਜੀ।
ਹਾਂਜੀ।
ਹਾਂ, ਘੋੜੇ ਦੇ ਆਪਣੇ ਸਪੋਰਟ ਹੈਗਾ ਜੀ, ਉਹਦੇ ਕਰਕੇ ਮਤਲਬ ਕਿ ਲਾ ਲਓ ਵੀ ਵੈਸੇ ਬੱਚੇ ਸਪੋਰਟਲੈਸ ਸਾਰੇ ਨੇ, ਵੀ ਕਿਤੇ ਕਿਤੇ ਆਪਾਂ ਕਹਿ ਸਕਦੇ ਹਾਂ ਜੀ ਕੋਈ।
ਹਾਂਜੀ। ਹਾਂ ਹਾਂਜੀ। ਆਉਂਦਾ ਜੀ, ਆਉਂਦਾ ਸਪੋਰਟ ਕਿਸੇ ਕਿਸੇ ਜਾਂ ਦੋ ਤਿੰਨਾਂ ਬੱਚਿਆਂ ਦੇ ਆਇਆ ਜੀ।
ਹਾਂਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਕੀਆਂ ਜਿਹੜੀਆਂ ਆਪਣੇ ਕੋਲੇ ਨੁਕਰੀਆਂ ਬਸ਼ੇਰੀਆਂ ਨੇ ਜੀ, ਇਹ ਵੀ ਘਰ ਜੰਮ ਨੇ ਜੀ ਆਪਣੇ?
ਇਹ ਜੀ ਮੈਂ ਬਸ਼ੇਰੀਆਂ ਲਈਆਂ ਨੇ ਜੀ, ਜਦੋਂ ਮੇਰੇ ਜਾਨਵਰ ਗੁਜ਼ਰ ਗਏ ਸੀ, ਮੈਂ ਗੰਗਾ ਨਗਰ ਮੰਡੀ ਤੋਂ ਲੈ ਕੇ ਆਂਦੀਆਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਬਸ਼ੇਰੀ ਮੇਰੀ ਇੱਕ ਹੀ ਇੱਕ ਘਰ ਜੰਮਦਾ ਰਹਿ ਗਈ, ਦੂਜੀਆਂ ਗੁਜ਼ਰ ਗਈਆਂ।
ਠੀਕ ਹੈ ਜੀ।
ਇਹ ਦੋ ਬਸ਼ੇਰੀਆਂ ਇੱਕ ਮੈਂ ਮੁਕਤਸਰ ਤੋਂ ਲੈ ਕੇ ਆਇਆ ਸੀ, ਰਣਜੀਤਗੜ੍ਹੋਂ, ਮੈਂ ਮੇਰੇ ਮਾਮਾ ਜੀ ਦਾ ਬੇਟਾ ਉਹਨਾਂ ਤੋਂ ਲਈ ਹੈ ਜੀ।
ਠੀਕ ਹੈ ਜੀ। ਜੀ ਜੀ।
ਹਾਂਜੀ, ਇੱਕ ਬਸ਼ੇਰੀ ਗੰਗਾ ਨਗਰੋਂ, ਉਹ ਛੇ ਬਸ਼ੇਰੀਆਂ ਲਈਆਂ ਸੀ, ਉਹਨਾਂ 'ਚੋਂ ਇੱਕ ਰਹਿ ਗਈ ਜੀ, ਬਾਕੀ ਵੇਚਤੀਆਂ ਸੀ।
ਅੱਛਾ ਅੱਛਾ, ਬਾਕੀ ਵੇਚਤੀਆਂ ਸੀਗੀਆਂ।
ਹਾਂਜੀ।
ਠੀਕ ਹੈ ਜੀ। ਤੇ ਮਹਾਰਾਜ ਜਾਨਵਰਾਂ ਦਾ ਤੁਹਾਨੂੰ ਹੋਰ ਕਿਹੜੇ ਕਿਹੜੇ ਜਾਨਵਰ ਰੱਖਿਆ? ਜਾਨਵਰਾਂ ਦਾ ਤੁਹਾਨੂੰ ਕਾਫੀ ਸ਼ੌਂਕ ਹੈਗਾ ਜੀ।
ਜਾਨਵਰ ਹੀ ਸਾਡੇ ਕੋਲੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲ ਘੋੜੇ ਹੀ ਨੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ 'ਚ ਕੁੱਤੇ ਸਾਡੇ ਕੋਲੇ ਚੰਗੇ ਕੁੱਤੇ ਰੱਖੇ ਆ ਜੀ, ਬਹੁਤ ਵਧੀਆ ਸ਼ਿਕਾਰੀ ਕੁੱਤੇ ਵੀ ਹੈਗੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਮੋਰ ਬਹੁਤ ਰੱਖੇ ਨੇ ਜੀ, ਸਿੱਜੜ, ਕਬੂਤਰ, ਮਿਰਗ ਰੱਖੇ ਸੀ।
ਠੀਕ ਹੈ ਜੀ। ਅੱਛਾ ਜੀ।
ਮਿਰਗਾਂ ਦਾ ਥੋੜ੍ਹਾ ਜਿਹਾ ਇੱਥੇ ਭੱਜਣਾ ਭੁੱਜਣਾ ਥੋੜ੍ਹਾ ਜਿਹਾ ਔਖਾ ਸੀ।
ਦਿੱਕਤ ਸੀਗੀ ਜੀ।
ਹਾਂਜੀ।
ਹਾਂਜੀ।
ਮਿਰਗਾਂ ਮਿਰਗ ਫਿਰ ਅਸੀਂ ਗੰਗਾ ਨਗਰ ਉੱਥੋਂ ਲਿਆਂਦੇ, ਰਾਜਸਥਾਨ 'ਚੋਂ ਲਿਆਂਦੇ, ਆਪਣੀ ਚੂਰੂ ਗਊਸ਼ਾਲਾ 'ਚੋਂ।
ਠੀਕ ਹੈ ਜੀ।
ਅਤੇ ਫਿਰ ਇਹ ਚੂਰੂ ਛੱਡ ਆਏ ਸੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਇੱਥੇ ਜਗ੍ਹਾ ਨਹੀਂ ਸੀ ਉਹਨਾਂ ਮਿਰਗਾਂ ਵਾਸਤੇ।
ਠੀਕ ਹੈ ਜੀ।
ਹਾਂਜੀ।
ਜਾਣੀ ਕਿ ਜਾਨਵਰਾਂ ਦਾ ਮਹਾਰਾਜ ਜੀ ਤੁਹਾਨੂੰ ਸ਼ੁਰੂ ਤੋਂ ਹੀ ਸ਼ੌਂਕ ਹੈਗਾ ਜੀ ਨਾ?
ਬਹੁਤ ਸ਼ੌਂਕ ਹੈ ਜੀ।
ਘੋੜਿਆਂ ਦੇ ਨਾਲ ਨਾਲ ਜਿਵੇਂ ਤੁਸੀਂ ਮੋਰ ਦੱਸਿਆ ਹੈਗਾ ਜੀ, ਤੇ ਮੈਨੂੰ ਅ, ਅ, ਦੱਸਣ ਦੇ ਵਿੱਚ ਗੱਲ ਚੱਲ ਰਹੀ ਸੀ ਪਹਿਲਾਂ ਜੀ ਕਿ ਸੰਗਤ ਦੱਸਦੀ, ਕਹਿੰਦੇ ਵੀ ਬਾਂਦਰ ਵੀ ਰੱਖਿਆ ਸੀਗਾ ਜੀ।
ਹਾਂਜੀ। ਹਾਂਜੀ, ਬਾਂਦਰ ਵੀ ਰੱਖਿਆ ਸੀ।
ਹਾਂਜੀ ਹਾਂਜੀ।
ਉਹ ਬਾਂਦਰ ਥੋੜ੍ਹਾ ਜਿਹਾ ਬੱਚਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੁਣ ਕਰਨ ਲੱਗ ਪਿਆ।
ਅ, ਸ਼ਰਾਰਤੀ ਵੀ ਸੀਗਾ ਜੀ।
ਫਿਰ ਹਾਂ, ਸ਼ਰਾਰਤ, ਬਲਕਿ ਉਹਦਾ ਸੁਭਾਅ ਹੀ ਹੈ ਸ਼ਰਾਰਤ ਕਰਨੀ ਤਾਂ। ਅਤੇ ਉਹ ਬੱਚੇ ਕਈ ਵਾਰ ਉਹਨੂੰ ਛੇੜਦੇ ਸੀ।
ਹਾਂਜੀ ਹਾਂਜੀ ਹਾਂਜੀ।
ਫਿਰ ਅਸੀਂ ਵੀ ਕਈ ਵਾਰ ਕਿਸੇ ਬੱਚੇ ਦੇ ਕੋਈ ਦੰਦ ਦੁੰਦ ਨਾ ਮਾਰ ਜੇ।
ਠੀਕ ਹੈ ਜੀ।
ਅਸੀਂ ਫਿਰ ਤਾਂ ਕਰਕੇ ਫਿਰ ਅਸੀਂ ਸੰਤਾਂ ਨੂੰ ਹੀ ਦੇ ਦਿੱਤਾ ਸੀ ਉਹ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਜੀ।
ਨਹੀਂ, ਬਹੁਤ ਵਧੀਆ ਜੀ। ਚਲੋ, ਜਾਨਵਰਾਂ ਨਾਲ ਤਾਂ ਪਿਆਰ ਯਾਨੀ ਕਿ ਕੁਦਰਤੀ ਚੀਜ਼ ਨੇ ਨਾ ਜੀ। ਅ, ਮੰਨ ਕੇ ਜਾਨਵਰਾਂ ਨਾਲ ਪਿਆਰ ਤਾਂ ਆਪਾਂ ਇਹ ਗੱਲ ਕਰ ਸਕਦੇ ਹਾਂ ਮਹਾਰਾਜ ਵੀ ਕੁਦਰਤ ਨਾਲ ਪਿਆਰ ਹੈ ਜੀ।
ਕੁਦਰਤੀ ਚੀਜ਼ ਹੈ ਜੀ। ਦੇਖੋ ਜੀ, ਇਹ ਕੁਦਰਤ ਦੇ ਭੇਜੇ ਹੋਏ ਜਾਨਵਰ ਨੇ, ਇਹ ਡਾਇਰੈਕਟ ਕੁਦਰਤ ਦੇ ਭੇਜੇ ਹੋਏ ਨੇ।
ਹਾਂਜੀ ਹਾਂਜੀ।
ਤਾਂ ਕਿਉਂਕਿ ਜੇ ਅਸੀਂ ਕੁਦਰਤ ਦੇ ਜਾਨਵਰਾਂ ਨਾਲ ਪਿਆਰ ਕਰਾਂਗੇ ਤਾਂ ਰੱਬ ਨਾਲ ਹੀ ਹੈ ਜੀ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂਜੀ ਹਾਂਜੀ ਹਾਂਜੀ। ਤੇ ਜੇ ਮਹਾਰਾਜ ਜੀ ਆਪਾਂ ਨੂੰ ਮੰਨ ਕੇ ਲਾ ਲਿਆ ਕਿਸੇ ਨੇ ਘੋੜੀ ਕ੍ਰਾਸ ਕਰਾਉਣ ਵਾਸਤੇ ਆਉਣਾ ਹੈਗਾ ਜੀ, ਤੇ ਇੱਧਰੋਂ ਆਪਾਂ ਨੂੰ ਸਰਦੂਲਗੜ੍ਹ ਪੈਂਦਾ ਜੀ।
ਜੀ।
ਹਾਂਜੀ। ਤੇ ਇੱਧਰੋਂ ਫੱਤਾ ਮਾਲੂਕਾ ਵੀ ਨੇੜੇ ਆ ਗਿਆ ਜੀ।
ਜੀ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਝੁਨੀਰ ਵੀ ਨੇੜੇ ਆ ਗਿਆ ਜੀ।
ਝੁਨੀਰ ਵੀ ਨੇੜੇ, ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਜ਼ਿਲ੍ਹਾ ਆਪਣਾ ਮਾਨਸਾ ਆ ਗਿਆ। ਦੋਸਤੋ, ਜਿਹੜਾ ਕੰਟੈਕਟ ਨੰਬਰ ਹੈ ਮੈਂ ਸੰਤਾਂ ਜੀ ਦਾ ਹਨਾ ਸਕਰੀਨ ਦੇ ਉੱਤੇ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰਕੇ ਕਦੋਂ ਵੀ ਮਤਲਬ ਕਿ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ। ਵੈਸੇ ਤਾਂ ਮਹਾਰਾਜ ਜੀ ਕਹਿੰਦੇ ਵੀ ਅਸੀਂ ਅ, ਜ਼ਿਆਦਾ ਤਾਂ ਵੀ ਇਹਨਾਂ ਨੂੰ ਹੈ ਨਹੀਂ ਵੀ ਛੱਡਣ ਦਾ ਮੰਨ ਲਓ ਕਰੇਜ, ਲੇਕਿਨ ਪਰ ਫਿਰ ਵੀ ਜੇ ਕੋਈ ਵਧੀਆ ਮਤਲਬ ਕਿ ਹੁੰਦਾ ਤਾਂ ਕੋਈ ਵੀ, ਹਾਂ, ਚੰਗੀ ਘੋੜੀ ਹੋਵੇ ਤਾਂ ਫਿਰ ਮਹਾਰਾਜ ਕਹਿੰਦੇ ਸਟੱਡ ਸਰਵਿਸ ਜਿਹੜੀ ਆਪਾਂ ਦੇ ਦਿੰਦੇ ਆ।
ਚੰਗੀ ਘੋੜੀ ਹੋਵੇ ਫਿਰ ਛੱਡ ਦਿੰਦੇ ਹਾਂ।
ਤੇ ਮਹਾਰਾਜ ਜੀ ਥੋੜ੍ਹਾ ਜਿਹਾ ਮੈਨੂੰ ਪਿਛੋਕੜ ਬਾਰੇ ਵੀ ਜ਼ਰੂਰ ਦੱਸ ਦਿਓ ਜੀ ਸੰਗਤ ਜੀ ਨੂੰ।
ਪਿਛੋਕੜ ਜੀ, ਮੇਰਾ ਜਨਮ ਤਾਂ ਰਣਜੀਤਗੜ੍ਹ ਦਾ, ਮੇਰੇ ਤੋਂ ਵੱਡੇ ਭਰਾ ਦਾ ਪਟਿਆਲੇ ਦਾ।
ਠੀਕ ਹੈ ਜੀ।
ਅਸੀਂ ਪਟਿਆਲੇ ਵਿੱਚ ਰਹਿਣ ਵਾਲੇ ਹਾਂ।
ਠੀਕ ਹੈ ਜੀ।
ਚੰਗੇ ਵੱਡਾ ਘਰਾਣਾ ਸੀ ਸਾਡੇ ਪਰਿਵਾਰ ਦਾ।
ਠੀਕ ਹੈ ਜੀ।
ਅਤੇ ਸਾਨੂੰ ਕੋਈ ਜ਼ਮੀਨ ਰਾਊਕੇ ਲਾਟ ਹੋਈ ਸੀ।
ਠੀਕ ਹੈ ਜੀ।
ਫਿਰ ਅਸੀਂ ਉੱਥੇ ਗਏ ਨਹੀਂ ਰਣਜੀਤਗੜ੍ਹ, ਮਤਲਬ ਕਿ ਜ਼ਮੀਨ ਜਾਇਦਾਦ ਮੇਰੇ ਦਾਦਾ ਜੀ ਨੇ ਬਹੁਤ ਖਰੀਦੀ।
ਠੀਕ ਹੈ ਜੀ।
ਤਾਂ ਫਿਰ ਸਾਡਾ ਉੱਥੇ ਉੱਥੇ ਅਸੀਂ ਪਟਿਆਲੇ ਵਾਲੇ ਵੱਜਦੇ ਹਾਂ ਰਣਜੀਤਗੜ੍ਹ।
ਠੀਕ ਹੈ ਜੀ।
ਤਾਂ ਮਤਲਬ ਹਾਂਜੀ, ਮੁਕਤਸਰ 'ਚ।
ਰਣਜੀਤਗੜ੍ਹ ਮਹਾਰਾਜ ਜੀ ਮੁਕਤਸਰ ਦੇ ਵਿੱਚ ਆ ਗਿਆ ਜੀ। ਠੀਕ ਹੈ ਜੀ।
ਸਾਡਾ ਵੱਡਾ ਖਾਨਦਾਨ ਹੈ।
ਠੀਕ ਹੈ ਜੀ।
ਮਤਲਬ ਕਿ ਮੇਰੇ ਪੜਦਾਦਾ ਜੀ ਦਾ ਨਾਂ ਸੀ ਜੱਗ ਸਿੰਘ, ਮੇਰੇ ਦਾਦਾ ਜੀ ਦਾ ਨਾਂ ਗੁਰਨਾਮ ਸਿੰਘ, ਤਾਂ ਮੇਰੇ ਪਿਤਾ ਜੀ ਦਾ ਨਾਮ ਮੇਜਰ ਸਿੰਘ।
ਠੀਕ ਹੈ ਜੀ। ਜੀ।
ਅਤੇ ਜੋ ਸਾਡਾ ਬਹੁਤ ਵੱਡਾ ਪਰਿਵਾਰ ਹੈ, ਅੱਜ ਇਸ ਟਾਈਮ ਅਸੀਂ ਇੱਕ ਪਰਿਵਾਰ ਦੇ ਸੱਤਰ ਜੀਅ ਹਾਂ।
ਠੀਕ ਹੈ ਜੀ।
ਹਾਂਜੀ, ਪਰ ਸਾਡਾ ਪਿਛੋਕੜ ਦਾ ਇੰਨਾ ਪਿਆਰ ਹੈ ਕਿ ਇੱਕ ਤਾਂ ਅਸੀਂ ਅਜੇ ਵੀ ਇਕੱਠੇ ਬਹਿੰਦੇ ਹਾਂ।
ਬਹੁਤ ਵਧੀਆ ਗੱਲ ਹੈ ਜੀ, ਸ਼ੁਕਰ ਅੱਲਾ ਮਹਾਰਾਜ।
ਅਜੇ ਵੀ ਅਸੀਂ ਰੋਜ਼ ਇਕੱਠੇ ਬਹਿੰਦੇ ਹਾਂ, ਦਿਨ 'ਚ ਦੋ ਤਿੰਨ ਤਿੰਨ ਵਾਰੀ ਵੀ ਬੈਠ ਜਾਂਦੇ ਪਰਿਵਾਰ।
ਠੀਕ ਹੈ ਜੀ।
ਮੇਰੇ ਚਾਚੇ ਤਾਏ ਗਾਂਹ ਪੋਤਰੇ ਹੋ ਗਏ ਚਾਚੇ ਤਾਇਆਂ ਦੇ, ਗਾਂਹ ਪੋਤਰੇ ਨੂੰਹਾਂ ਹੋ ਗਈਆਂ।
ਠੀਕ ਹੈ। ਠੀਕ ਹੈ ਜੀ।
ਅਜੇ ਵੀ ਅਸੀਂ ਇਕੱਠੇ ਬਹਿੰਦੇ ਹਾਂ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਤਾਂ ਮਤਲਬ ਕਹਿਣ ਦਾ ਭਾਵ ਸਾਡਾ ਇਹੋ ਹੈ ਕਿ ਸਾਡਾ ਬਹੁਤ ਵਧੀਆ ਪਿਆਰ ਹੈ।
ਠੀਕ ਹੈ ਜੀ।
ਅੱਜ ਤੀਕਰ ਨਾ ਤਾਂ ਅਸੀਂ ਕਿਸੇ ਨਾਲ ਲੜੇ, ਨਾ ਕੋਈ ਸਾਡੇ ਨਾਲ ਲੜਿਆ।
ਠੀਕ ਹੈ ਜੀ। ਏਕਤਾ ਹੈ ਜੀ, ਏਕਤਾ ਵੀ ਹੈਗੀ ਹੈ ਤੇ ਨਿਮਰਤਾ ਵੀ ਬਹੁਤ ਜ਼ਿਆਦਾ ਹੈ ਮਹਾਰਾਜ ਜੀ।
ਕਿਸੇ ਦੇ ਏਕਤਾ ਬੜੀ, ਹਾਂ। ਹਾਂਜੀ, ਨਿਮਰਤਾ ਤਾਂ ਜੀ ਫਿਰ ਸੰਗਤ ਬਖਸ਼ਦੀ ਹੈ ਨਾ ਜੀ, ਜਿੱਥੇ ਪਿਆਰ ਹੋਵੇ।
ਹਾਂਜੀ। ਹਾਂਜੀ ਹਾਂਜੀ ਮਹਾਰਾਜ। ਨਹੀਂ, ਜਿੰਨਾ ਕੁ ਅਸੀਂ ਮੈਂ ਅਸੀਂ ਚਲੋ ਪਹਿਲਾਂ ਵੀ ਆਏ ਸੀ ਡੇਰੇ ਦੇ ਵਿੱਚ, ਅੱਜ ਵੀ ਪਹੁੰਚੇ ਹਾਂ ਜੀ। ਤੇ ਸੰਤਾਂ ਦੇ ਵਿੱਚ ਨਿਮਰਤਾ ਦੋਸਤੋ ਜਿਹੜੀ ਬਹੁਤ ਜ਼ਿਆਦਾ ਹੈਗੀ ਆ, ਤੇ ਇੱਕ ਵਾਰ ਤੁਸੀਂ ਦਰਸ਼ਨ ਜ਼ਰੂਰ ਕਰਿਓ ਸੰਤਾਂ ਦੇ। ਤੇ ਰਾਜੇ ਘਰਾਣੇ ਦੇ ਵਿੱਚੋਂ ਮਹਾਰਾਜ ਜੀ ਹੈਗੇ ਨੇ ਤੇ ਖਾਨਦਾਨੀ ਬਹੁਤ ਵਧੀਆ, ਜਾਣੀ ਕਿ ਪਿਛੋਕੜ ਜਿਹੜਾ ਬਹੁਤ ਵਧੀਆ ਖਾਨਦਾਨ ਸੀਗਾ।
ਹਾਂਜੀ।
ਤੇ ਮਹਾਰਾਜ ਜੀ ਕਹਿੰਦੇ ਅਸੀਂ ਸੱਤਰ ਜੀ ਹੈਗੇ ਜਿਹੜੇ ਜਾਣੀ ਕਿ ਵੀ ਇਕੱਠੇ ਹੀ ਰਹਿੰਦੇ ਆ, ਇਕੱਠੇ ਹੀ ਉਹ ਕਰਦੇ ਆ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਜੇ ਸਾਧੂ ਸੰਤਾਂ ਦੇ ਵਿੱਚ ਇੰਨਾ ਪਿਆਰ ਆ, ਜਿਹੜੀ ਸੰਗਤ ਆਉਂਦੀ ਆ ਤਾਂ ਫਿਰ ਉਹਦੇ ਵਿੱਚ ਵੀ ਪਿਆਰ ਉੱਦਾਂ ਦੇ ਵਰਤਦਾ ਹੈਗਾ। ਤੇ ਮਹਾਰਾਜ ਜੀ ਨੇ ਜਿਹੜੇ ਤੁਹਾਨੂੰ ਦੱਸਿਆ ਹੈਗਾ ਵੀ ਜਾਨਵਰਾਂ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈਗਾ। ਤੇ ਮਹਾਰਾਜ ਜੀ ਤੁਹਾਡੇ ਕੋਲੇ ਮਤਲਬ ਕਿ ਸੰਗਤ ਚਲੋ ਕਾਫੀ ਆਉਂਦੀ ਜਾਂਦੀ ਰਹਿੰਦੀ ਹੈ ਨਾ ਜੀ?
ਜੀ ਜੀ।
ਤੁਹਾਡਾ ਅਫਸਰਾਂ ਨਾਲ ਵੀ ਬਹੁਤ ਵਧੀਆ ਪਿਆਰ ਹੈ ਜੀ ਸਾਰਿਆਂ ਦਾ।
ਜੀ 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 ਜੀ।
ਹਾਂਜੀ ਹਾਂਜੀ ਮਹਾਰਾਜ ਜੀ। ਤੇ ਮਹਾਰਾਜ ਤੁਸੀਂ ਨੇ ਸੰਸਥਾ ਵੀ ਕਈ ਚਲਾਈਆਂ ਹੋਈਆਂ ਨੇ ਜੀ? ਹਾਂਜੀ ਮਹਾਰਾਜ ਜੀ।
ਜੀ ਜੀ।
ਤੇ ਜਿਵੇਂ ਤੁਸੀਂ ਦੱਸਦੇ ਸੀਗੇ ਵੀ ਇੱਕ ਆਪਣੇ ਗੁੜੀਆਂ ਦਾ ਵੀ ਤੁਸੀਂ ਦੱਸਿਆ ਸੀ ਕਈ ਥਾਂ ਤੇ ਮਤਲਬ ਕਿ ਵੀ ਵਿਆਹ ਵੀ ਕੀਤੇ, ਸ਼ਾਦੀਆਂ ਕੀਤੀਆਂ ਹੋਰ।
ਹਾਂਜੀ। ਹਾਂਜੀ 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 ਹਾਂਜੀ।
ਤੇ ਇੱਕ ਆਪਣੀ ਗਊਸ਼ਾਲਾ ਦਾ ਵੀ ਮਹਾਰਾਜ ਤੁਸੀਂ ਚਲਾ ਰਹੇ ਹੋ ਜੀ?
ਹਾਂਜੀ, ਚੂਰੂ ਆਪਣੀ ਗਊਸ਼ਾਲਾ ਰਾਜਸਥਾਨ 'ਚ।
ਰਾਜਸਥਾਨ ਦੇ ਵਿੱਚ ਜੀ। ਠੀਕ ਹੈ ਮਹਾਰਾਜ ਜੀ।
ਤਾਂ ਇੱਥੋਂ ਮਤਲਬ ਕਿ ਤੂੜੀ ਦਾਣਾ ਜਿਵੇਂ ਸਾਡੇ ਕੋਲੇ ਸੰਗਤ ਸਾਨੂੰ ਕਹਿ ਦਿੰਦੀ, ਬਾਬਾ ਜੀ ਤੁਹਾਡੇ ਕੋਲ ਛੱਡ ਕੇ ਜਾਂਦੇ ਹਾਂ, ਜਾਂ ਸਾਨੂੰ ਮਤਲਬ ਕਿ ਕੋਈ ਸੇਵਾ ਕਰਨੀ ਹੈ, ਤਾਂ ਉਹ ਫਿਰ ਅਸੀਂ ਸਾਰੀ ਤੂੜੀ ਦਾਣਾ ਜੋ ਵੀ ਹੁੰਦਾ ਅਸੀਂ ਗਊਸ਼ਾਲਾ ਚੂਰੂ ਭੇਜ ਦਿੰਦੇ ਹਾਂ।
ਜੀ ਜੀ ਠੀਕ ਹੈ ਜੀ।
ਸਿਆਲ 'ਚ ਜਿਵੇਂ ਗੁੜ ਆ ਗਿਆ, ਕੋਈ ਦਵਾਈਆਂ ਆ ਗਈਆਂ, ਤਾਂ ਇਹ ਬਹੁਤ ਮਤਲਬ ਕਿ ਸਾਡੇ ਨਾਲ ਸੰਗਤ ਹੀ ਸਹਿਯੋਗ ਦਿੰਦੀ ਹੈ ਅਤੇ ਸੰਗਤ ਹੀ ਭੇਜਦੀ ਹੈ, ਆਖਣ ਵੇਖਣ ਸਾਡਾ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਜੀ। ਹਾਂਜੀ ਹਾਂਜੀ ਮਹਾਰਾਜ ਜੀ।
ਹਾਂਜੀ।
ਚਲੋ ਤੁਹਾਡੀ ਦੇਖ ਰੇਖ ਦੇ ਵਿੱਚ ਮਹਾਰਾਜ ਜੀ ਉਹ ਚੱਲ ਰਿਹਾ ਹੈਗਾ ਜੀ।
ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਸੰਸਥਾ ਮਹਾਰਾਜ ਜੀ ਕਈ ਚਲਾ ਰੱਖੀਆਂ, ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀਗਾ ਵੀ ਮੁਕਤਸਰ ਵੀ ਉੱਧਰ ਇੱਕ ਸੰਸਥਾ ਚੱਲੀ ਜਾਂਦੀ ਹੈ ਜੀ ਹੋਰ ਵੀ ਸੇਵਾ ਜਾਣੀ ਕਿ ਬੱਚਿਆਂ ਦੀ ਜਾਂ ਜਿਹਨਾਂ ਨੂੰ ਕੋਈ ਅ, ਅੱਖਾਂ ਤੋਂ ਨਹੀਂ ਦਿਸਦਾ ਜਾਂ ਮੰਦਬੁੱਧੀ ਨੇ ਮੰਨ ਲਓ, ਉਹਦਾ ਵੀ ਮਹਾਰਾਜ ਜੀ ਬਹੁਤ ਜ਼ਿਆਦਾ ਖਿਆਲ ਰੱਖਦੇ ਨੇ ਤੇ ਸੇਵਾ ਕਰਾ ਰਹੇ ਨੇ।
ਹਾਂਜੀ। ਹਾਂਜੀ ਹਾਂਜੀ।
ਤੇ ਮਹਾਰਾਜ ਜੀ ਅ, ਆਪਾਂ ਵਾਹਿਗੁਰੂ ਮਿਹਰ ਕਰੇ ਨੈਕਸਟ ਪਾਰਟ ਦੇ ਵਿੱਚ ਆਪਾਂ ਹੋਰ ਵੀ ਵਧੀਆ ਉਹ ਲੈ ਕੇ ਆਵਾਂਗੇ, ਕਿਉਂਕਿ ਤੁਸੀਂ ਹੋਰ ਕੋਈ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਗਤ ਨੂੰ ਕੀ ਵਿਚਾਰ ਦੇਣਾ ਚਾਹੁੰਦੇ ਹੋ ਮਹਾਰਾਜ ਜੀ?
ਬਈ ਸਾਡੀ ਤਾਂ ਬੇਨਤੀ ਹੈ ਵੀ ਸਭ ਤੋਂ ਪਹਿਲਾ ਨੰਬਰ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਨਸ਼ਿਆਂ ਦਾ ਦੌਰ ਬਹੁਤ ਚੱਲਿਆ।
ਹਾਂਜੀ ਮਹਾਰਾਜ ਜੀ। ਜੀ।
ਇਹ ਨਸ਼ਿਆਂ ਦਾ ਦੌਰ ਅਸੀਂ ਘਰ ਘਰ ਜੀ ਇਹਦਾ ਜਿੰਨੇ ਵੀ ਪਰਿਵਾਰ ਨੇ, ਜੇ ਕੋਈ ਬੱਚਾ ਨਸ਼ਾ ਕਰਦਾ ਤਾਂ ਉਹਨੂੰ ਰੋਕਣ, ਉਹਦੇ ਪੀਰੀਅਡ ਲਾਉਣ, ਉਹਨੂੰ ਕੋਈ ਦਵਾਈ ਦਵਾਉਣ, ਉਹਦਾ ਕੋਈ ਇਲਾਜ ਕਰਨ।
ਹਾਂਜੀ। ਜੀ। ਜੀ ਮਹਾਰਾਜ।
ਇਹ ਅਸੀਂ ਆਪਦੇ ਘਰ ਦੇ ਮੈਂਬਰ ਅਸੀਂ ਆਪ ਹੀ ਇਲਾਜ ਕਰ ਸਕਦੇ ਹਾਂ, ਨਾ ਤਾਂ ਕੋਈ ਸਰਕਾਰ ਕਰ ਸਕਦੀ ਹੈ, ਨਾ ਕੋਈ ਪ੍ਰਸ਼ਾਸਨ ਕਰ ਸਕਦਾ।
ਠੀਕ ਹੈ ਜੀ। ਪ੍ਰਸ਼ਾਸਨ ਕਰ ਕਰ ਸਕਦਾ ਸਾਡਾ ਹੀ ਹੈ।
ਹੱਕ ਸਾਡਾ ਹੀ ਹੈ, ਆਪਦੇ ਬੱਚੇ ਨੂੰ ਅਸੀਂ ਆਪ ਸਮਝਾਈਏ।
ਜੀ।
ਅੱਜ ਕੱਲ੍ਹ ਕੋਈ ਵੀ ਬੱਚਾ ਜੇ ਮਾੜਾ ਜਿਹਾ ਬੱਚਾ ਕੋਈ ਵਿਗੜ ਜਾਂਦਾ ਤਾਂ ਕਹਿ ਦਿੰਦਾ ਵਿਆਹ ਕਰ ਦਿਓ।
ਹਾਂਜੀ।
ਵਿਆਹ ਵਿਆਹ ਕਰਨ ਦੇ ਨਾਲ ਸਗੋਂ ਅਗਲਾ ਵੀ ਘਰ ਬਿਪਤਾ 'ਚ ਪੈ ਜਾਂਦਾ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ।
ਤਾਂ ਆਪ ਤਾਂ ਬਿਪਤਾ 'ਚ ਹੈ, ਕਿਸੇ ਨੂੰ ਕਿਉਂ ਬਿਪਤਾ 'ਚ ਪਾਉਣਾ।
ਹਾਂ, ਮੰਨ ਲਓ ਆਪਾਂ ਕਹਿ ਸਕਦੇ ਜੀ ਮੁੰਡੇ ਅੱਜ ਕੱਲ੍ਹ ਨਸ਼ਾ ਕਰਦੇ ਨੇ ਤਾਂ ਅ, ਆਮ ਤੌਰ ਤੇ ਥਿਊਰੀ ਜਿਹੜੀ ਹੈਗੀ ਆਪਣੇ ਪਿੰਡ ਵਾਲੇ ਇਹ ਗੱਲ ਕਹਿੰਦੇ ਨੇ ਵੀ ਇਹਦੇ ਨੱਥ ਪਾ ਦਿਓ ਜੀ ਤੇ ਵੀ ਇਹ ਸੁਧਰ ਜਾਊਗਾ ਜੀ, ਤੇ ਗਾਹਾਂ ਅੱਗੇ ਮੰਨ ਲਓ ਲੜਕੀ ਵਾਲਾ ਪਰਿਵਾਰ ਨੂੰ ਵੀ ਪਰੇਸ਼ਾਨ ਕਰ ਦਿੰਦੇ ਨੇ।
ਹਾਂਜੀ ਹਾਂਜੀ। ਸੁਧਰ ਜਾਊ। ਉਹ ਤਾਂ ਜੀ ਬਾਹਲੇ ਦੁਖੀ, ਨਾਲੇ ਤਾਂ ਅਗਲਾ ਜਿਗਰ ਦਾ ਟੋਟਾ ਦੇ ਦਿੰਦਾ ਅਤੇ ਨਾਲੇ ਮਤਲਬ ਕਿ ਅਗਲਾ ਕਰਜ਼ਾਈ ਹੋ ਜਾਂਦਾ, ਸਾਰੀ ਉਮਰ ਅਗਾਂਹ ਪਰਿਵਾਰ ਨਸ਼ੇੜੀ ਮਿਲ ਜਾਂਦਾ ਅਤੇ ਉਹਨਾਂ ਦਾ ਫਿਰ ਜਿਉਣਾ ਮਤਲਬ ਕਿ ਰਹਿ ਹੀ ਨਹੀਂ ਜਾਂਦਾ ਕੋਈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ ਜੀ। ਮੁਸ਼ਕਲ ਹੋ ਜਾਂਦਾ। ਹਾਂਜੀ ਹਾਂਜੀ।
ਹਾਂਜੀ ਜੀ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਤੇ ਦੋਸਤੋ, ਤੁਹਾਨੂੰ ਇਹ ਇੰਟਰਵਿਊ ਕਿੱਦਾਂ ਲੱਗੀ? ਤੇ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਸੰਤਾਂ ਦੇ ਡੇਰੇ ਦੇ ਵਿੱਚ ਜ਼ਰੂਰ ਇੱਕ ਵਾਰ ਤੁਸੀਂ ਚਰਨ ਪਾਇਓ ਤੇ ਅ, ਸੰਗਤ ਜੀ ਜ਼ਰੂਰ ਆਇਓ ਤੇ ਮਹਾਰਾਜ ਦੇ ਦਰਸ਼ਨ ਕਰਕੇ ਜਾਇਓ।
ਹਾਂ।
ਤੇ ਇੰਨਾ ਕਹਿੰਦੇ ਹੋਏ ਆਪਾਂ ਫਿਰ ਮਿਲਾਂਗੇ ਦੁਬਾਰੇ। ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਸਤਿ ਸ਼੍ਰੀ।